ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਤੁਹਾਡੇ ਨਾਲ ਇੱਕ ਅਜਿਹੀ ਅ, ਰਸਮ ਦੀ ਸਾਂਝ ਪਾਉਣ ਜਾ ਰਹੇ ਹੈਗੇ ਹਾਂ, ਜਿਹੜੀ ਕਿ ਜਲੰਧਰ ਜ਼ਿਲ੍ਹੇ ਦੇ ਪਿੰਡ ਰੁੜਕਾ ਕਲਾਂ ਵਿਖੇ ਅੱਜ ਵੀ ਜਿਹੜੀ ਮਨਾਈ ਜਾ ਰਹੀ ਹੈ। ਇਹਦਾ ਪਿਛੋਕੜ ਕਰੀਬ ਸਾਢੇ ਚਾਰ ਸੌ ਸਾਲ ਪੁਰਾਣਾ ਜਿਹੜਾ ਦੱਸਿਆ ਜਾ ਰਿਹਾ ਹੈਗਾ। ਇਹ ਕੀ ਰਸਮ ਹੈਗੀ ਆ, ਕੀ ਕੀ ਇਹਦੀਆਂ ਮਾਨਤਾਵਾਂ ਹੈਗੀਆਂ ਤੇ ਇਹ ਇਹਦੇ ਵਿੱਚ ਕੀ ਕਾਰ ਵਿਹਾਰ ਜਿਹੜੇ ਕੀਤੇ ਜਾਂਦੇ ਆ, ਉਹਦੀ ਆਪਾਂ ਤੁਹਾਡੇ ਨਾਲ ਸਾਂਝ ਪਾਵਾਂਗੇ। ਇਹਦੇ ਬਾਰੇ ਥੋੜ੍ਹਾ ਜਿਹਾ ਆਪਾਂ ਅ, ਮੁੱਢਲੀ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦਿੰਦੇ ਹਾਂ। ਇਹਦਾ ਨਾਮ ਜਿਹੜਾ ਆਮ ਭਾਸ਼ਾ 'ਚ ਲਿਆ ਜਾਂਦਾ ਆ ਝੋਟੇ ਦੀ ਬਲ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਜਿਹੜਾ ਭਾਰਤੀ ਸਮਾਜ ਦੇ ਵਿੱਚ ਬਲੀਆਂ ਦੇਣ ਦਾ ਇੱਕ ਜਿਹੜਾ ਪੁਰਾਤਨ ਰਵਾਇਤਾਂ ਜਿਹੜੀਆਂ ਰਹੀਆਂ ਹੈਗੀਆਂ, ਪਰ ਇਸ ਨਗਰ ਦੇ ਵਿੱਚ ਜਿਹੜੀ ਮਾਨਤਾ ਮਨਾਈ ਜਾਂਦੀ ਆ, ਇਹਦੇ ਵਿੱਚ ਅਜਿਹੀ ਕੋਈ ਵੀ ਜਿਹੜੀ ਗੱਲ ਉਹ ਨਹੀਂ ਹੈਗੀ। ਇਹਦਾ ਨਾਂ ਝੋਟੇ ਦੀ ਬਲ ਜ਼ਰੂਰ ਹੈ, ਪਰ ਇਹ ਜਿਹੜਾ ਆ ਅਹ ਜਾਨਵਰ ਜਿਹੜਾ ਹੈਗਾ ਇੱਕ ਝੋਟਾ ਜਿਹੜਾ ਲਿਆ ਜਾਂਦਾ ਆ, ਉਹਦੀ ਅਹ, ਇੱਕ ਧਾਰਮਿਕ ਮਾਨਤਾ ਦੇ ਤੌਰ ਤੇ ਇੱਥੇ ਇੱਕ ਜਿਹੜੀ ਅਹ, ਉਹਨੂੰ ਪਿੰਡ ਦੇ ਵਿੱਚ ਫੇਰੀ ਦਵਾ ਕੇ ਤਾਂ ਉਹਦਾ ਦਾਨ ਕੀਤਾ ਜਾਂਦਾ ਹੈਗਾ। ਸੋ ਪਹਿਲੀ ਇਹ ਗੱਲ ਕਲੀਅਰ ਕਰਨੀ ਬਹੁਤ ਜ਼ਰੂਰੀ ਹੈ ਕਿ ਕੋਈ ਇਹਦੇ ਨਾਂ ਤੋਂ ਇੱਦਾਂ ਲੱਗਦਾ ਹੈ ਜਿਵੇਂ ਕਿਸੇ ਪਸ਼ੂ ਦੀ ਜਿਹੜੀ ਹੈ ਬਲੀ ਦਿੱਤੀ ਜਾਂਦੀ, ਪਰ ਅਜਿਹਾ ਕੁਝ ਵੀ ਨਹੀਂ ਹੈਗਾ ਇਸ ਮਾਨਤਾ ਦੇ ਵਿੱਚ। ਅਹ ਜਲੰਧਰ ਜ਼ਿਲ੍ਹੇ ਦਾ ਇੱਕ ਘੁੱਗ ਵਸਦਾ ਨਗਰ ਹੈਗਾ ਆ, ਬੜਾ ਮਸ਼ਹੂਰ ਪਿੰਡ ਆ ਰੁੜਕਾ ਕਲਾਂ। ਰੁੜਕਾ ਕਲਾਂ ਕਿਉਂਕਿ ਸੰਧੂ ਅ, ਭਾਈਚਾਰੇ ਦਾ ਇੱਕ ਬਹੁਤ ਵੱਡਾ ਇੱਕ ਤਕੜਾ ਪਿੰਡ ਜਿਹਨੂੰ ਕਿਹਾ ਜਾਂਦਾ ਹੈ, ਦੁਆਬੇ ਦਾ ਬੜਾ ਮਸ਼ਹੂਰ ਪਿੰਡ ਹੈਗਾ ਆ। ਇੱਥੇ ਅ, ਸੰਧੂ ਜਠੇਰੇ ਜਿਹੜੇ ਹੈਗੇ ਆ, ਉਹਨਾਂ ਦੇ ਇੱਕ ਅ, ਜਿਵੇਂ ਆਮ ਆਪਾਂ ਦੇਖਦੇ ਹਾਂ ਹਰੇਕ ਭਾਈਚਾਰੇ ਦੇ ਗੋਤ ਦੇ ਜਠੇਰੇ ਹੁੰਦੇ ਆ, ਇੱਥੇ ਇਹਨਾਂ ਦੇ ਜਠੇਰੇ ਜਿਹੜੇ ਹੈਗੇ ਆ, ਉਹਨਾਂ ਦਾ ਨਾਮ ਹੈਗਾ ਬਾਬਾ ਕਾਲਾ ਮਹਿਲ ਕਰਕੇ ਇਹਨਾਂ ਦਾ ਵੱਡਾ ਬਜ਼ੁਰਗ ਹੈ, ਉਹਦੀ ਯਾਦ ਦੇ ਵਿੱਚ ਜਿਹੜਾ ਅ, ਸੰਧੂ ਜਠੇਰੇ ਜਿਹੜੀ ਹੈ ਇੱਕ ਧਾਰਮਿਕ ਸਥਾਨ ਜਿਹੜਾ ਉਹ ਬਣਾਇਆ ਗਿਆ ਹੈਗਾ। ਤੇ ਉੱਥੇ ਹਰ ਤੀਸਰੇ ਸਾਲ ਇਹ ਜਿਹੜੀ ਮਾਨਤਾ ਜਿਹੜੀ ਆ ਉਹ ਮਨਾਈ ਜਾਂਦੀ ਆ, ਜਿਹਦੇ ਵਿੱਚ ਇੱਕ ਝੋਟੇ ਦੀ ਅ, ਜਿਹੜਾ ਆ ਉਹਦੇ ਆਪਾਂ ਧਾਰਮਿਕ ਰਸਮਾਂ ਪੂਰੀਆਂ ਕਰਕੇ ਪੂਰੇ ਪਿੰਡ ਦੀ ਫੇਰੀ ਜਿਹੜੀ ਅ, ਲਗਾ ਕੇ ਜਿਹੜੀ ਆ ਤੇ ਉਹਨੂੰ ਪਿੰਡੋਂ ਬਾਹਰ ਪਿੰਡ ਦੀ ਯੂਥ ਵਿੱਚੋਂ ਜਾ ਕੇ ਜਿਹੜਾ ਆ ਉਹ ਦਾਨ ਕਰ ਦਿੱਤਾ ਜਾਂਦਾ ਹੈਗਾ। ਸੋ ਇਹ ਮੇਨ ਜਿਹੜੀ ਆਪਾਂ ਕਹਿ ਸਕਦੇ ਇਹਦਾ ਪਿਛੋਕੜ ਇਹ ਹੈਗਾ ਆ। ਤੇ ਇਸ ਨਗਰ ਦੇ ਵਿੱਚ ਇਹ ਜਿਹੜੀ ਮਾਨਤਾ ਹੈਗੀ ਹੈ ਜਾਂ ਰਸਮ ਹੈਗੀ ਆ, ਅ, ਪਿਛਲੇ ਕਰੀਬ ਚਾਰ ਸੌ ਤੋਂ ਸਾਢੇ ਚਾਰ ਸੌ ਸਾਲ ਤੋਂ ਲਗਾਤਾਰ ਨਿਰੰਤਰ ਜਦੋਂ ਤੋਂ ਇਹ ਪਿੰਡ ਵਸਿਆ ਹੈਗਾ ਆ, ਉਦੋਂ ਤੋਂ ਹੀ ਜਿਹੜੀ ਆ ਇਹ ਜਿਹੜੀ ਅ, ਰੀਤ ਜਿਹੜੀ ਆ ਉਹ ਨਿਭਾਈ ਜਾਂਦੀ ਹੈਗੀ ਆ। ਸਮੇਂ ਦੇ ਨਾਲ ਨਾਲ ਬਹੁਤ ਸਾਰੀਆਂ ਇਹਦੇ ਵਿੱਚ ਆਪਾਂ ਜੇ, ਅ, ਜਿਵੇਂ ਸਮਝਦੇ ਹਾਂ ਵੀ ਛੋਟੀ ਛੋਟੀਆਂ ਚੇਂਜਾਂ ਜ਼ਰੂਰ ਹੋ ਜਾਂਦੀਆਂ, ਪਰ ਜਿਹੜਾ ਮੇਨ ਉਦੇਸ਼ ਉਹ ਇਹਦੇ ਵਿੱਚ ਇਹੀ ਸੀਗਾ, ਆਪਣੇ ਪਿੰਡ ਦੀ ਸੁੱਖ ਸ਼ਾਂਤੀ, ਮਾਲ ਡੰਗਰ ਦੀ ਜਿਹੜੀ ਸੁੱਖ ਸ਼ਾਂਤੀ ਔਰ ਜਿਹੜੇ ਨਗਰ ਨਿਵਾਸੀ ਆ ਉਹਨਾਂ ਦੀ ਜਿਹੜੀ ਵਸ- ਵਸੋਂ ਹੈਗੀ ਆ ਉਹਦੀ ਸੁੱਖ ਸ਼ਾਂਤੀ ਔਰ ਅ, ਚੰਗੀ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਅ, ਜੀਵਨ ਜਾਂਚ ਜਾਂ ਅ, ਚੰਗੀ ਸਿਹਤਯਾਬੀ ਵਾਸਤੇ ਇਹ ਜਿਹੜੀ ਮਾਨਤਾ ਅ, ਪੁਰਾਣੇ ਸਮੇਂ ਤੋਂ ਨਿਭਾਈ ਜਾਂਦੀ ਸੀ। ਆਪਾਂ ਜਾਣਦੇ ਹਾਂ ਕਿ ਪੁਰਾਣੇ ਸਮੇਂ ਵਿੱਚ ਨਾ ਤਾਂ ਅ, ਜ਼ਿਆਦਾ ਡਾਕਟਰੀ ਇਲਾਜ ਸੀਗਾ ਤੇ ਨਾ ਜ਼ਿਆਦਾ ਵਧੇਰੇ ਹੋਰ ਗਿਆਨ ਸੀਗਾ, ਹੋਰ ਤਰੀਕੇ ਨਾਲ ਕਿਸੇ ਦੀ ਅ, ਜਦੋਂ ਕੋਈ ਮ- ਆਪਾਂ ਕਹਿ ਸਕਦੇ ਹਾਂ ਜਦੋਂ ਕੋਈ ਬਿਮਾਰੀ ਫੈਲ ਜਾਂਦੀ ਸੀ ਜਾਂ ਮਾਲ ਡੰਗਰ ਦਾ ਨੁਕਸਾਨ ਹੋਣ ਲੱਗਦਾ ਸੀਗਾ, ਤਾਂ ਉਹ ਬਹੁਤ ਸਾਰੀਆਂ ਜਿਹੜੀਆਂ ਸਾਡੇ ਪਿਛੋਕੜ ਦੇ ਵਿੱਚ ਅਤੀਤ ਦੇ ਵਿੱਚ ਅਜਿਹੀਆਂ ਮਾਨਤਾਵਾਂ ਜਿਹੜੀਆਂ ਮਨੁੱਖ ਨੇ ਉਸ ਸਮੇਂ ਦੇ ਹਿਸਾਬ ਨਾਲ ਇਜਾਦ ਕੀਤੀਆਂ ਵੀ ਇਸ ਤਰੀਕੇ ਨਾਲ ਸਾਡੇ ਪਿੰਡ ਦੀ ਵਸੋਂ ਦਾ ਜਿਹੜਾ ਆ ਉਹ ਬਚਾਅ ਹੋ ਸਕਦਾ ਹੈ, ਮਾਲ ਡੰਗਰ ਦਾ ਬਚਾਅ ਹੋ ਸਕਦਾ ਹੈ। ਅੱਜ ਆਪਾਂ ਭਾਵੇਂ ਜ਼ਰੂਰ ਇਹਨੂੰ ਵਿਗਿਆਨਿਕ ਤੌਰ ਤਰੀਕੇ ਦੇ ਨਾਲ ਸੋਚਦੇ ਹੈਗੇ ਆ ਵੀ ਇਹਦਾ ਕੀ ਫਾਇਦਾ ਜਾਂ ਕੀ ਨੁਕਸਾਨ ਹੋਇਆ, ਪਰ ਜੇ ਆਪਾਂ ਇਹਨੂੰ ਅੱਜ ਤੋਂ ਚਾਰ ਸੌ ਤੋਂ ਪੰਜ ਸੌ ਸਾਲ ਪਿੱਛੇ ਲਿਜਾ ਕੇ ਸੋਚਾਂਗੇ ਤਾਂ ਉਸ ਸਮੇਂ ਦੇ ਹਿਸਾਬ ਦੇ ਨਾਲ ਸਾਡਾ ਇਹ ਤਰਕ ਉੱਥੇ ਤਾਂ ਨਹੀਂ ਕੰਮ ਕਰੇਗਾ, ਕਿਉਂਕਿ ਅੱਜ ਦੇ ਹਿਸਾਬ ਨਾਲ ਅਸੀਂ ਸੋਚਦੇ ਹਾਂ। ਜਦੋਂ ਪਿਛਲੇ ਪਿਛੋਕੜ ਦੇ ਵਿੱਚ ਜਾ ਕੇ ਸੋਚਾਂਗੇ ਤਾਂ ਸਾਨੂੰ ਆਪਣੇ ਦਿਮਾਗ ਨੂੰ ਉੱਥੇ ਲਿਜਾ ਕੇ ਉਸ ਸਮੇਂ ਦੀਆਂ ਮਾਨਤਾਵਾਂ, ਉਸ ਸਮੇਂ ਦਾ ਗਿਆਨ, ਉਸ ਸਮੇਂ ਦਾ ਡਾਕਟਰੀ ਇਲਾਜ ਜਾਂ ਉਸ ਸਮੇਂ ਦੀ ਜਿਹੜੀ ਸੁੱਖ ਸਹੂਲਤਾਂ ਸੀਗੀਆਂ ਉਹਦੇ ਹਿਸਾਬ ਨਾਲ ਹੀ ਸਾਨੂੰ ਸੋਚਣਾ ਪਵੇਗਾ। ਸੋ ਪੁਰਾਣੇ ਕਰੀਬ ਚਾਰ ਸੌ ਤੋਂ ਸਾਢੇ ਚਾਰ ਸਾਲ ਤੋਂ ਨਿਰੰਤਰ ਇਹ ਜਿਹੜੀ ਰਸਮ ਨਿਭਾਈ ਜਾਂਦੀ ਆ। ਇਹਦੇ ਵਿੱਚ ਕਿਸੇ ਪਸ਼ੂ ਦੀ ਬਲੀ ਨਹੀਂ ਦਿੱਤੀ ਜਾਂਦੀ, ਬਲਕਿ ਪਸ਼ੂ ਨੂੰ ਉੱਥੋਂ ਜਿਹੜਾ ਧਾਰਮਿਕ ਸਥਾਨ ਹੈਗਾ ਉੱਥੋਂ ਲੈ ਕੇ ਪੂਰੇ ਪਿੰਡ ਦੀ ਜਿਹੜੀ ਆ ਫੇਰੀ ਕਰਾ ਕੇ ਤੇ ਪਿੰਡ ਦੀ ਜੂਹ ਤੋਂ ਬਾਹਰ ਜਾ ਕੇ ਜਿਹੜਾ ਆ ਉਹਨੂੰ ਦਾਨ ਕਰ ਦਿੱਤਾ ਜਾਂਦਾ ਹੈਗਾ। ਮੇਨ ਜਿਹੜੀ ਹੈਗੀ ਇਹ ਆ। ਤੇ ਇਸ ਮੌਕੇ ਤੇ ਲੰਗਰ ਵੀ ਜਿਹੜੇ ਚਲਾਏ ਜਾਂਦੇ ਹੈਗੇ ਆ ਤੇ ਉਹਦੇ ਨਾਲ ਨਾਲ ਜਿਹੜੇ ਪਿੰਡ ਦੇ ਸਮੂਹ ਭਾਈਚਾਰੇ ਇਹਦੇ ਵਿੱਚ ਉਹ ਵੀ ਆਪਣਾ ਯੋਗਦਾਨ ਪਾਉਂਦੇ, ਤੇ ਖਾਸ ਕਰਕੇ ਜਿਹੜਾ ਮੇਨ ਜਿਹੜਾ ਇਹ ਹੈਗਾ ਕਹਿ ਸਕਦੇ ਆ ਰਸਮ ਹੈਗੀ ਆ ਸੰਧੂ ਜਠੇਰਿਆਂ ਦੀ, ਤੇ ਸੰਧੂ ਜਠੇਰੇ ਜਿਹੜੇ ਆ ਉਹਨਾਂ ਦੇ ਪਿੰਡ ਦੇ ਮੋਹਤਬਾਰ ਆਗੂ ਹੈਗੇ ਆ, ਉਹੀ ਜਿਹੜੇ ਇਹ ਉਹੀ ਜਿਹੜੀ ਇਹ ਰਸਮ ਆ ਉਹਦੀ ਅਗਵਾਈ ਕਰਦੇ ਤੇ ਉਹੀ ਸਾਰਾ ਇਹਦਾ ਕਾਰ ਵਿਹਾਰ ਜਿਹੜਾ ਚਲਾਉਂਦੇ ਹੈਗੇ ਆ। ਪਿੰਡ ਦੀਆਂ ਪੰਜ ਪੱਤੀਆਂ ਹੈਗੀਆਂ ਆ ਤੇ ਹਰ ਤੀਸਰੇ ਸਾਲ ਪੱਤੀ ਜਿਹੜੀ ਹੈਗੀ ਆ ਉਹ ਬਦਲਦੀ ਜਾਂਦੀ ਹੈ ਤੇ ਅਗਲੀ ਪੱਤੀ ਜਿਹੜੀ ਆ ਉਹ ਸਾਰੀ ਇਹ ਰਸਮ ਨਿਭਾਉਂਦੀ ਹੈਗੀ ਆ। ਸੋ ਜ਼ਰੂਰ ਆਪਾਂ ਇਹਨੂੰ ਜੇ ਐਸੇ ਧਾਰਮਿਕ ਤੌਰ ਤੇ ਇਹਦੀ ਮਾਨਤਾ ਕਹਿ ਸਕਦੇ ਹਾਂ ਜਾਂ ਇੱਕ ਰਸਮ ਦੇ ਤੌਰ ਤੇ, ਪੁਰਾਤਨ ਜਿਹੜੀ ਰਸਮ ਉਹਦੇ ਤੌਰ ਤੇ ਜਿਹੜੀ ਆ ਇਹਨੂੰ ਮਾਨਤਾ ਦੇ ਤੌਰ ਤੇ ਆਪਾਂ ਦੇਖ ਸਕਦੇ ਹਾਂ। ਅੱਜ ਦੇ ਵਿਗਿਆਨਿਕ ਤੌਰ ਤੇ ਆਪਾਂ ਇਹ ਤੇ ਜ਼ਰੂਰ ਪਤਾ ਖੜੇ ਕਰ ਸਕਦੇ ਹਾਂ, ਪਰ ਜਿਹੜੀ ਆ ਇੰਨੇ ਲੰਮੇ ਸਮੇਂ ਤੋਂ ਕਿਸੇ ਵੀ ਮਾਨਤਾ ਨੂੰ, ਰਸਮ ਨੂੰ ਜਿਹੜਾ ਨਿਭਾਉਣਾ ਆਪਣੇ ਆਪ ਦੇ ਵਿੱਚ ਇਹਨੂੰ ਜਿਹੜਾ ਜ਼ਰੂਰ ਵਿਸ਼ੇਸ਼ ਬਣਾ ਦਿੰਦਾ ਹੈ। ਸੋ ਸਮੇਂ ਦੇ ਨਾਲ ਜ਼ਰੂਰ ਕੁਝ ਨਾ ਕੁਝ ਜੇ ਤਬਦੀਲੀਆਂ ਜ਼ਰੂਰ ਨਾਲ ਨਾਲ ਜੁੜਦੀਆਂ ਜਾਂਦੀਆਂ ਆ, ਕੁਝ ਚੰਗੀਆਂ ਚੀਜ਼ਾਂ ਵੀ ਹੁੰਦੀਆਂ ਹਰੇਕ ਰਸਮ ਦੀਆਂ, ਕੁਝ ਮਾੜੀਆਂ ਚੀਜ਼ਾਂ ਵੀ ਹੁੰਦੀਆਂ ਆ। ਸੋ ਆਪਾਂ ਉਹਨਾਂ ਚੀਜ਼ਾਂ ਨੂੰ ਦਰਕਨਾਰ ਕਰਦੇ ਹੋਏ ਇਹਨੂੰ ਇਸ ਰਸਮ ਦੇ ਤੌਰ ਤੇ ਜਦੋਂ ਦੇਖਦੇ ਹਾਂ ਕਿ ਚਾਰ ਸੌ ਸਾਲ ਤੋਂ ਸਾਢੇ ਚਾਰ ਸੌ ਸਾਲ ਤੋਂ ਇੱਕ ਨਿਰੰਤਰ ਜਿਹੜੀ ਸਾਡੇ ਸਮਾਜ ਦੇ ਵਿੱਚ ਜਿਹੜੀ ਚੀਜ਼ ਆ ਉਹ ਚੱਲ ਰਹੀ ਆ, ਸਾਡੇ ਭੂਤਕਾਲ ਨੂੰ ਔਰ ਵਰਤਮਾਨ ਦੇ ਵਿੱਚ ਇੱਕ ਤਰ੍ਹਾਂ ਦਾ ਬੰਨ ਬਣਾ ਕੇ ਉਹ ਵਿੱਚ ਇੱਕ ਦੂਜੇ ਨੂੰ ਜੋੜਨ ਦਾ ਕੰਮ ਕਰਦੀ ਹੈ, ਤਾਂ ਜ਼ਰੂਰ ਜਿਹੜਾ ਆ ਇਹ ਜਿਹੜੀ ਮਾਨਤਾ ਆ ਇਹਨੂੰ ਆਪਾਂ ਇੱਕ ਚੰਗੀ ਚੰਗੇ ਪੱਖ ਵਜੋਂ ਵੇਖ ਸਕਦੇ ਹਾਂ। ਸੋ ਆਓ ਆਪਾਂ ਇਹ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਹਾਂ ਤੇ ਦੇਖਦੇ ਹਾਂ ਤੇ ਇਸ ਰਸਮ ਦੇ ਵਿੱਚ ਕੀ ਕੀ ਜਿਹੜਾ ਕੋਈ ਸ਼ਾਮਲ ਹੈਗਾ ਤੇ ਕਿਵੇਂ ਇਹ ਰਸਮਾਂ ਨਿਭਾਈਆਂ ਜਾਂਦੀਆਂ ਹੈਗੀਆਂ ਤੇ ਕਿਵੇਂ ਸਾਰਾ ਇਹ ਕਾਰ ਵਿਹਾਰ ਚੱਲਦਾ ਹੈਗਾ। ਆਓ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਹਾਂ ਤੇ ਇਸ ਮੌਕੇ ਤੇ ਅਸੀਂ ਪਿੰਡ ਦੇ ਜਿਹੜੇ ਲੋਕ ਹੈਗੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਕੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਜਿੱਦਾਂ ਸਾਢੇ ਚਾਰ ਸੌ ਸਾਲ ਤੋਂ ਵੀ ਜ਼ਿਆਦਾ ਹੋ ਗਿਆ ਇਸ ਪਰੰਪਰਾ ਚੱਲਦੀ ਨੂੰ, ਕਿਉਂਕਿ ਸਾਡੇ ਸੰਧੂ ਪਰਿਵਾਰ ਦਾ ਇਹ ਸਾਰਾ ਹੈਗਾ ਆ ਪ੍ਰੋਗਰਾਮ। ਇਹਦੇ ਵਿੱਚ ਜਦੋਂ ਬਾਬਾ ਜੀ ਕਿਤੇ ਆਏ ਪਾਕਿਸਤਾਨ ਤੋਂ, ਤੇ ਉਦੋਂ ਇਹ ਜਿਹੜਾ ਭੱਟੀ ਪਰਿਵਾਰ ਸੀ ਉਹਨਾਂ ਦੇ ਨਾਲ ਬਹੁਤ ਇਹਨਾਂ ਦੀ ਕਾਂਟੀ ਸੀਗੀ ਲੱਗਦੀ ਸੀ।
ਤੇ ਉਸ ਕਰਕੇ ਫਿਰ ਨਹੀਂ ਜਿੱਦਾਂ ਬਾਬਾ ਜੀ ਨੂੰ ਜਿਹੜਾ ਇਹਨਾਂ ਦਾ ਇੱਕ ਰਸੋਈਆ ਸੀ, ਕਾਲੀਆ ਬ੍ਰਾਹਮਣ ਸੀਗਾ, ਤੇ ਪਹਿਲਾਂ ਉਹਨੇ ਮਰਾਸੀ ਨੂੰ ਭੱਟੀਆਂ ਨੇ ਕੀਤਾ ਵੀ ਹਜ਼ਾਰ ਤੈਨੂੰ ਰੁਪਈਆ ਦੇਵਾਂਗੇ ਉਸ ਵੇਲੇ ਚਾਂਦੀ ਦਾ, ਤੇ ਤੂੰ ਬਾਬਾ ਜੀ ਦਾ ਸਾਨੂੰ ਭੇਤ ਦਊਂਗਾ। ਤੇ ਉਹ ਕਹਿਣ ਲੱਗੇ ਜੀ ਮੈਂ ਇਹ ਕੰਮ ਨਹੀਂ ਕਰ ਸਕਦਾ, ਮੈਂ ਤਾਂ ਬਾਬਾ ਜੀ ਦੇ ਨਾਲ ਆ ਹਰਦਮ। ਤੇ ਫਿਰ ਜਿਹੜਾ ਕਾਲੀਆ ਪੰਡਤ ਸੀ ਉਹ ਰਸੋਈਆ ਸੀ, ਉਹਨੇ ਫਿਰ ਹਜ਼ਾਰ ਰੁਪਈਏ ਦੇ ਲਾਲਚ ਵਿੱਚ ਆ ਕੇ ਤਾਂ ਬਾਬਾ ਜੀ ਦਾ ਖੜਿਆਂ ਦਾ ਮਤਲਬ ਉਹਦਾ ਜਦ ਸੁੱਤੇ ਸੀ ਬਾਬਾ ਜੀ, ਉਹ ਕਹਿੰਦਾ ਵੀ ਜਦੋਂ ਗੋਡੀ ਥੱਲੇ ਖੁੰਡਾ ਹੋਊਗਾ, ਇਹਦੇ ਅੱਖਾਂ ਉਘੜੀਆਂ ਪਸ਼ੂ ਚਾਰਦਾ ਉਹਦੇ ਸੁੱਤਾ ਹੁੰਦਾ। ਉਸ ਵੇਲੇ ਫਿਰ ਉਹਨੇ ਪਿੱਛੋਂ ਵਾਰ ਕਰਕੇ ਬਾਬਾ ਜੀ ਦਾ ਮਤਲਬ ਕਤਲ ਕਰਤਾ ਸੀ। ਉੱਥੋਂ ਫੇਰਾਂ ਦੇ ਇਹ ਕਤਲ ਕੀਤੇ ਕੀਤੇ ਬਾਬਾ ਦੀਪ ਸਿੰਘ ਲੜਦੇ ਚੱਲ ਗਏ। ਮੋਹਰੇ ਮਾਈ ਕੱਪੜੇ ਧੋਂਦੀ ਸੀ, ਉਹ ਕੱਪੜੇ ਜਿਸ ਵੇਲੇ ਨੀਲ ਦੇਣ ਲੱਗੀ ਕੱਪੜਿਆਂ ਨੂੰ, ਜਦ ਦੇਖਿਆ ਬਾਬਾ ਜੀ ਬਿਨਾਂ ਧੜ ਤੋਂ ਲੜਦੇ ਆਉਂਦੇ ਆ, ਤਾਂ ਮਾਈ ਨੂੰ ਲਾਜਵਰ ਵਾਲਾ ਪਾਣੀ ਉੱਪਰ ਸੁੱਟਤਾ ਉਹਨਾਂ ਦੇ, ਉਹ ਠੰਡੇ ਹੋ ਗਏ, ਡਿੱਗ ਪਏ। ਤੇ ਉਹਨੇ ਫਿਰ ਉੱਥੋਂ ਕਿਹਾ ਸੀ ਵੀ ਲਾਜਵਰ ਸਾਡੇ ਨੀਲਾ ਕੱਪੜਾ ਨਹੀਂ ਚੜ੍ਹਨਾ ਚਾਹੀਦਾ ਅੱਜ ਤੋਂ, ਤੇ ਕਾਲੀਆ ਬ੍ਰਾਹਮਣ ਨਹੀਂ ਸਾਡੀ ਜਗ੍ਹਾ ਤੇ ਆਉਣਾ ਚਾਹੀਦਾ। ਹੁਣ ਤਾਂ ਤੁਹਾਡੇ ਸਾਹਮਣੇ ਆ ਵੀ ਭਾਈਚਾਰਾ ਸਾਂਝਾ ਹੋਵੇ, ਕੋਈ ਹਟਦਾ ਹੀ ਨਹੀਂ, ਮੰਨਦਾ ਨਹੀਂ ਹੈਗਾ। ਆਹ ਸ਼ਰਾਬ ਦਾ ਕੰਮ ਜਿਹੜਾ ਇਹ ਵਾਧੂ ਹੀ ਨਹੀਂ ਕੀਤਾ ਆ, ਨਹੀਂ ਤਾਂ ਮਾੜਾ ਮੋਟਾ ਮਹੂਰਤ ਹੁੰਦਾ ਸੀ ਪਹਿਲਾਂ, ਹੁਣ ਇਹ ਪੇਟੀਆਂ ਦੀ ਪੇਟੀਆਂ ਖਰਾਬ ਕਰੀ ਜਾਂਦੇ, ਐਵੇਂ ਜਨਤਾ ਇਸ ਕੰਮ ਨੂੰ ਜ਼ਿਆਦਾ ਨੁਕਸਾਨ ਕਰ ਰਹੀ ਆ। ਤੇ ਬਾਕੀ ਦਾ ਇਹਨਾਂ ਦਾ ਫੇਰ ਇਹ ਨਹੀਂ ਕਿਹਾ ਸੀ ਵੀ ਜਿਹੜੇ ਸਾਡੇ ਸੁੱਖਣਾ ਹੋਊਗੀ ਉਹ ਪੰਜ ਸਾਢੇ ਪੰਜ ਮੀਟਰ ਦੀ ਪੱਗ ਤੇ ਸੱਤ ਮੀਟਰ ਸਾਡਾ ਚੋਲੇ ਦਾ ਕੱਪੜਾ ਜਿਹੜਾ ਹੋਊਗਾ ਤੰਬਾ ਸਣੇ, ਇੱਕ ਖੂੰਡਾ ਪੰਜ ਕਿੱਲੋ ਗੁੜ, ਇਹ ਸਾਡੀ ਭੇਟਾ ਹੋਊਗੀ ਜੀ ਚੜ੍ਹਨ ਦੀ। ਤਾਂ ਮੇਰਾ ਜਿਹੜਾ ਪਰਿਵਾਰ ਸੰਧੂ ਹੋਊਗਾ ਉਹ ਮਤਲਬ ਇਹ ਬ੍ਰਾਹਮਣ ਨੂੰ ਕਦੇ ਨਾਲ ਜਿਹੜਾ ਹਵਨ ਵੀ ਪਾਉਂਦਾ ਉਹ ਵੀ ਬ੍ਰਾਹਮਣ ਤੋਂ ਹੀ ਪਾਉਂਦੇ, ਪਰ ਇਹ ਸਾਧੂ ਬ੍ਰਾਹਮਣ ਕੋਈ ਹੋਵੇ, ਸਾਧੂ ਪੰਡਤ ਹੋਵੇ ਜਿਹਦਾ ਵਿੱਦਿਆ ਦਾ ਮਾਹਰ, ਉਹ ਇਹ ਮਤਲਬ ਹਵਨ ਕਰੇ ਤਾਂ ਫੇਰ ਮਨਜ਼ੂਰ ਆ। ਹੁਣ ਤੁਹਾਨੂੰ ਪਤਾ ਇਹ ਮਾਹੌਲ ਹੀ ਇੱਦਾਂ ਦਾ, ਕੋਈ ਆਖੇ ਲੱਗਦਾ ਹੀ ਨਹੀਂ ਗਾ। ਇਹ ਜਿਹੜਾ ਸੰਧੂ ਪਰਿਵਾਰ ਆ ਇਹ ਕ੍ਰਿਸ਼ਨ ਭਗਵਾਨ ਦੇ ਵੇਲਿਓਂ ਚੱਲਦਾ ਆ, ਉਹਨਾਂ ਦੇ ਨਾਲ ਵੀ ਨਹੀਂ ਪੰਡਤਾਂ ਦੇ, ਇਹ ਉਹਨਾਂ ਦੇ ਕੈਰਵਾਂ ਦੇ ਨਾਲ ਵੀ ਨਹੀਂ, ਤੇ ਪਾਂਡਵਾਂ ਦੀ ਮਦਦ ਕੀਤੀ ਉਸ ਵੇਲੇ। ਉੱਥੋਂ ਫਿਰ ਚੱਲਦੇ ਚੱਲਦੇ ਇਹ ਪਾਕਿਸਤਾਨ ਵਿੱਚ ਬਾਰਾਂ ਪਿੰਡ ਹੋ ਗਏ ਇਹਨਾਂ ਦੇ। ਫਿਰ ਹੌਲੀ ਹੌਲੀ ਹੁਣ ਮਤਲਬ ਇੰਡੀਆ ਦੇ ਵਿੱਚ ਤਾਂ ਇਹਨਾਂ ਦੇ ਬਾਈ ਤੋਂ ਵੀ ਜ਼ਿਆਦਾ ਹੋ ਗਏ, ਸਾਰੇ ਪਿੰਡਾਂ ਵਿੱਚ ਇਹ ਹੈਗਾ। ਇਹ ਸਾਰੀ ਕਹਾਣੀ ਇੱਦਾਂ ਆ ਜੀ ਪੁਰਾਣੀ। ਹੁਣ ਦੇ ਨਿਆਣੇ ਨਾ ਕੋਈ ਸੁਣਦਾ ਨਾ ਕੋਈ ਉਹਨਾਂ ਨੂੰ ਕੁਛ ਪਤਾ, ਆਪਣੀ ਮਰਜ਼ੀ ਕਰਦੇ ਆ, ਹਲਾ ਲਲਾ ਹਲਲਾ ਕਰਕੇ ਬਸ ਇੱਧਰ ਜਾਨਵਰਾਂ ਨੂੰ ਵੀ ਤੰਗ ਕਰਦੇ ਆ।
ਇਹ ਹਰ ਸਾਲ ਮਨਾਇਆ ਜਾਂਦਾ ਵੀ ਕਿੱਦਾਂ ਮਨਾਉਂਦੇ ਇਹਨੂੰ?
ਇਹ ਜੀ ਤੀਏ ਸਾਲ ਮਨਾਉਂਦੇ ਆ, ਜਿੱਦਾਂ ਦੂ ਇੱਕ ਛੱਡ ਕੇ ਇੱਕ ਸਾਲ ਤੀਆ ਗਿਣਦੇ ਆ, ਸਾਲ ਤਾਂ ਮਤਲਬ ਦੋ ਹੀ ਲੰਘਦੇ ਵਿਚਾਲੇ।
ਤੇ ਇਹਦਾ ਕੀ ਤੇ ਇਹਦੇ ਵਿੱਚ ਇਕੱਲਾ ਰੁੜਕਾ ਕਲਾਂ ਦੇ ਲੋਕੀ ਆਉਂਦੇ ਜਾਂ ਆਲੇ ਦੁਆਲੇ ਲੋਕਾਂ ਤੋਂ ਵੀ, ਪਿੰਡਾਂ ਤੋਂ ਵੀ?
ਇਹ ਸੰਧੂ ਪਰਿਵਾਰ ਜਿਹੜਾ ਮਰਜ਼ੀ ਆ ਸਕਦਾ ਹੈ। ਉੱਦਾਂ ਤਾਂ ਹੁਣ ਸਾਡਾ ਜਿੱਦਾਂ ਭਾਈਚਾਰਾ ਹੋ ਗਿਆ, ਸਾਰਿਆਂ ਦੇ ਨਾਲ ਹੀ ਪਿੰਡ ਦੇ ਵਿੱਚ ਸਾਰੇ ਹੀ ਸਾਥ ਦਿੰਦੇ ਆ, ਢਾਲ ਵੀ ਸਾਰੇ ਹੀ ਦਿੰਦੇ ਆ। ਤਾਂ ਉੱਦਾਂ ਜ਼ਿਆਦਾ ਕਰਕੇ ਮਤਲਬ ਇਹ ਸੰਧੂਆਂ ਦਾ ਹੀ ਕੰਮ ਆ, ਮਤਲਬ ਹੋਰ ਕਿਸੇ ਨੂੰ ਇਹਦੀ ਬੰਦਿਸ਼ ਕੋਈ ਨਹੀਂ ਹੈਗੀ, ਨਾ ਵੀ ਕਰਨ ਕੋਈ ਡਰ ਨਹੀਂ ਹੈਗਾ।
ਇੱਥੇ ਫਿਰ ਲੰਗਰ ਵਗੈਰਾ ਦਾ ਪ੍ਰਬੰਧ ਵੀ ਚੱਲਦਾ ਫਿਰ?
ਹਾਂ, ਲੰਗਰ ਵੀ ਚੱਲਦਾ ਜੀ, ਬਸ ਚਾਹ ਪਾਣੀ ਸਭ ਕੁਛ ਚੱਲਦਾ ਆ, ਬਹੁਤ ਵਧੀਆ। ਤੇ ਇਹਦੇ ਵਿੱਚ ਪੱਚੀ ਤੀਹ ਕਿੱਲੋ ਜਿਹੜੀ ਉਹ ਸਮੱਗਰੀ ਬਣਾਈ ਜਾਂਦੀ ਆ, ਹਵਨ ਚੱਲਦਾ ਆ, ਸਾਰਾ ਕੁਛ ਇਹਦੇ ਵਿੱਚ ਚੱਲਦਾ।
ਤੇ ਇਹ ਸਾਡੇ ਸਾਥਾਂ ਨੂੰ ਜਿੱਦਾਂ ਫਿਰ ਪਾਸਿਆਂ ਨੂੰ ਪੈਸੇ ਆ ਜਾਂਦੇ ਆ ਵੰਡਵੇਂ, ਉਹਦੇ ਵਿੱਚੋਂ ਫਿਰ ਜਿੱਦਾਂ ਸਾਥ ਸਾਡੇ ਹੁੰਦੇ ਉਹਨਾਂ ਨੂੰ ਹਿੱਸੇ ਆਉਂਦੇ ਆਉਂਦੇ ਆ, ਉਹ ਧੂਖ ਜਿਹੜੀ ਉੱਦਾਂ ਅਸੀਂ ਫਿਰ ਪਿੰਡ ਵਿੱਚ ਉਹ ਵੰਡਦੇ ਹਾਂ।
ਕਰਾਉਣ ਦਾ ਮੇਨ ਮਕਸਦ ਕੀ ਹੈ ਇਹਦਾ ਜ਼ਿਆਦਾ ਕਰਾਉਣ ਦਾ?
ਇਹ ਜੀ ਪਹਿਲਾਂ ਤੋਂ ਜਿੱਦਾਂ ਕੋਈ ਤੁਰੀ ਆਉਂਦੀ ਹੈ, ਜਿੱਦਾਂ ਮਹਾਂਪੁਰਖ ਉਹਨਾਂ ਸੰਤਾਂ ਨੇ ਉਹਨੇ ਕਿਹਾ ਸੀ, ਜਿਹੜੇ ਬਾਬਾ ਜੀ ਸੀਗੇ ਉਹ ਨਾਥ ਸੀਗੇ, ਆਪ ਹੀ ਨਾਥਾਂ ਦੇ ਸੇਵਕ ਸੀਗੇ। ਤੇ ਉਹ ਫਿਰ ਜਿਹੜਾ ਪਾਕਿਸਤਾਨ ਤੋਂ ਆ ਕੇ ਸਰਹਾਲੀ ਵਸੇ ਖੱਟੀਆਂ, ਉੱਥੇ ਨਾਥਾਂ ਡੇਰਾ ਬਾਬੇ ਭੀਮਨਾਥ ਦਾ, ਤੇ ਉੱਥੋਂ ਫਿਰ ਉਹਨੇ ਇਹਨਾਂ ਨੂੰ ਘੱਲਤਾ ਸੀ। ਫਿਰ ਇਹ ਰੁੜਕਾ ਜਾ ਕੇ ਬਸੇ, ਜਦੋਂ ਆ ਕੇ ਇਹ ਇੱਦਾਂ ਤੁਰਿਆ ਆਉਂਦੇ ਆ, ਰੁੜਕਾ ਆ ਕੇ ਬਸਿਆ ਇੱਥੇ। ਮਤਲਬ ਇਹ ਜਿਹੜੀ ਜਗ੍ਹਾ ਇਹ ਤਾਂ ਪ੍ਰੋਗਰਾਮ ਹੈ, ਇਹ ਤਾਂ ਬਹੁਤ ਸੈਂਕੜੇ ਹਜ਼ਾਰਾਂ ਸਾਲ ਪਹਿਲਾਂ ਤੁਰੀ ਆਉਂਦੀ ਇੱਥੇ ਚੱਲਦੀ ਆਉਂਦੀ ਹੈ। ਪਹਿਲਾਂ ਉਹਦਾ ਪਾਕਿਸਤਾਨ 'ਚ ਸੀ, ਫਿਰ ਇੱਧਰ ਇੰਡੀਆ 'ਚ ਆ ਗਏ, ਗਾਹਾਂ ਫਿਰ ਰੁੜਕਾ ਆ ਕੇ ਬਸਿਆ ਜਦੋਂ ਅੱਜ ਤੋਂ ਕੋਈ ਪੌਣੇ ਪੰਜ ਸੌ ਸਾਲ ਪਹਿਲਾਂ, ਉਦੋਂ ਫਿਰ ਨਾਲ ਇਹ ਆ ਗਿਆ, ਇੱਦਾਂ ਹੀ ਜਠੇਰੇ ਬਣ ਗਏ।